ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਹੈਪੀ ਦੇ ਫਾਰਮ ਤੇ ਅੱਜ ਦੋਸਤੋ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਕੁਝ ਗਾਵਾਂ ਸੂਈਆਂ ਤੇ ਕੁਝ ਗੱਭਣ ਗਾਵਾਂ ਦਿਖਾਉਣੀਆਂ। ਕਰਾਂਗੇ ਦੋਸਤੋ ਵੀਰ ਨਾਲ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਲੋ ਜਾਣ।
ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਹੀ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਜ਼ਿਆਦਾ ਜਾਣਕਾਰੀ ਲਈ ਚੱਲਦੇ ਹਾਂ ਵੀਰ ਹੈਪੀ ਦੇ ਕੋਲ, ਕਰਾਂਗੇ ਗੱਲਬਾਤ ਸਾਰੀ, ਪੁੱਛਾਂਗੇ ਡਿਟੇਲ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਆਪਣਾ ਐਡਰੈਸ ਬੋਲ ਦਿਓ ਬਾਈ।
ਆਪਣਾ ਐਡਰੈਸ ਆ ਜੀ ਪਿੰਡ ਸਭਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ। ਆਪਣਾ ਨਾਮ ਦੱਸ ਦਿਓ ਬਾਈ।
ਹਰਪ੍ਰੀਤ ਸਿੰਘ।
ਠੀਕ ਹੈ ਵੀਰ ਜੀ।
ਹਾਂਜੀ।
ਅੱਜ ਦੀ ਵੀਡੀਓ ਵਿੱਚ ਜੀ ਕਿੰਨੇ ਪਸ਼ੂ ਦਿਖਾਉਣੇ ਆਪਾਂ?
ਆਪ ਅੱਜ ਦੀ ਵੀਡੀਓ ਦੇ ਵੀਰ ਜੀ ਆਪਣੇ ਕੋਲ ਨੌ ਗਾਵਾਂ ਹੈ ਜੀ।
ਨੌ ਗਾਵਾਂ, ਸਾਰੀਆਂ ਸੂਈਆਂ ਜੀ?
ਹਾਂਜੀ। ਨਹੀਂ ਜੀ, ਸੱਤ ਗੱਭਣਾਂ, ਦੋ ਸੂਈਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰੀਏ ਵੀਰ ਜੀ ਇਸ ਗਾਂ ਤੋਂ ਪਹਿਲਾਂ, ਇਹਦੀ ਦੱਸੋ ਡਿਟੇਲ ਜੀ।
ਇਹ ਵੀਰ ਜੀ ਗੱਭਣ ਆ, ਦੋ ਤਿੰਨ ਦਿਨਾਂ ਤੱਕ ਸੂੰਦੀ ਆ, ਦੂਜਾ ਸੂਆ ਸੂਗੀ ਜੀ।
ਅੱਛਾ ਜੀ, ਕਿੰਨਵਾਂ ਸੂਆ ਸੂਣਾ ਨੇ ਵੀਰ? ਅੱਛਾ ਜੀ, ਕੀ ਰਿਕਾਰਡ ਹੈ ਪਹਿਲੇ ਸੂਏ ਦਾ?
ਹਾਂਜੀ। ਪਿਛਲੇ ਸੂਏ ਵੀਰ ਜੀ ਇਹਨੇ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ, ਇਸ ਇਹ ਕੀ ਪੱਚੀ ਲੀਟਰ ਪਲੱਸ ਹੀ ਜਾਊਗੀ।
ਇਹਦੇ ਕੀ ਕਿੰਨਾ ਕੁ? ਪੱਚੀ ਤੋਂ ਪਲੱਸ ਜਾਊ।
ਹਾਂਜੀ, ਪੱਚੀ ਦਾ ਪਲੱਸ ਹੀ ਜਾਊਗੀ।
ਠੀਕ ਹੈ ਜੀ, ਇਹਨੂੰ ਖੋਲ੍ਹ ਕੇ ਦਿਖਾਈਏ ਕਰੀ। ਦੋਸਤੋ ਦੂਜਾ ਸੂਆ ਸੂਣ ਵਾਸਤੇ ਬਿਲਕੁਲ ਤਿਆਰ ਆ।
ਬਹੁਤ ਸੋਹਣੀ ਗਾਂ।
ਪਿਛਲੇ ਸੂਏ ਵੀਰ ਕਹਿੰਦਾ ਦੋ ਦਿਨ ਅਠਾਰਾਂ ਉੱਨੀ ਕਿਲੋ ਦਿੱਤਾ, ਐਤਕੀ ਪੱਚੀ ਪਲੱਸ ਦੀ ਉਮੀਦ ਕਰਦਾ ਵੀਰ। ਚੰਗੇ ਕੱਦ ਕਾਠ ਦੀ, ਚੰਗੀ ਬਰੀਡ ਦੀ ਹੈ।
ਆ ਕੁੱਤੀ ਰੱਜਿਆ ਉਰੇ ਇੱਧਰ।
ਦੋਸਤੋ ਇਹ ਸੂਣ ਦੇ ਵਿੱਚ ਟਾਈਮ ਪਿਆ ਵਾ, ਉਸ ਹਿਸਾਬ ਦੇ ਨਾਲ ਹਵਾਨਾ ਦੋਸਤੋ ਕਾਫੀ ਵੱਡਾ ਤਿਆਰ ਕਰੂਗੇ। ਥੋੜ੍ਹੀ ਜਿਹੀ ਡਰਦੀ ਹੈ ਦੋਸਤੋ ਤੁਰਨ ਤੋਂ ਦੱਸੇਗਾ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ, ਮੋੜ ਲਓ।
ਕੋਈ ਨਹੀਂ ਰਹਿਣ ਬੱਚੇ ਟੋਕੀ ਆ ਬਾਅਦ ਚ ਕਰਨੀ ਉਰੇ ਆ ਮਾੜਾ ਜਿਹਾ।
ਕੱਦ ਕਾਠ ਵੀ ਦੋਸਤੋ ਚੰਗਾ, ਬਰੀਡ ਵੀ ਚੰਗੀ ਹੈ।
ਪੱਟਾ ਆਪ ਦਬਾ ਕੇ ਚੁੱਕ ਕੇ ਪਾਸੇ ਕਰ ਪਹਿਲਾਂ।
ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਇਹਦਾ?
ਇਹਦਾ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਜੀ, ਮਾਨਤਾਨ ਹੋ ਜੂ ਉਹਦੇ ਵਿੱਚੋਂ ਜੀ।
ਮਾਨਤਾਨ ਹੋ ਜਾਊਗਾ ਜੀ। ਠੀਕ ਹੈ ਜੀ।
ਹਾਂਜੀ।
ਉਸ ਤੋਂ ਦੂਜੇ ਬੰਨੇ ਆਓ ਜੀ, ਦੂਜੇ ਨੰਬਰ 'ਤੇ।
ਇੱਧਰ ਆ।
ਇਹਦੇ ਬਾਰੇ ਦੱਸੋ ਵੀਰ ਜੀ।
ਇਹ ਵੀਰ ਜੀ ਪਹਿਲਾ ਸੂਆ ਵੈੜ ਸੂਣੀ ਹੈ ਜੀ।
ਅੱਛਾ ਜੀ, ਕਿੰਨਾ ਟਾਈਮ ਖੜਦੀ ਹੈ?
ਹਾਂਜੀ। ਬਸ ਪੰਜ ਸੱਤ ਦਿਨ ਹੀ ਲਊਗੀ ਜੀ, ਜ਼ਿਆਦਾ ਟਾਈਮ ਨਹੀਂ ਲੈਂਦੀ।
ਅੱਛਾ ਜੀ, ਕਿੰਨਾ ਕੁ ਦੁੱਧ ਚਵਾ ਦੂਗੀ?
ਦੁੱਧ ਵੀਰ ਜੀ ਕਪੈਸਿਟੀ ਹਿਸਾਬ ਨਾਲ ਪੰਦਰਾਂ ਸੋਲਾਂ ਲੀਟਰ ਤੇ ਚਵਾ ਹੀ ਜਾਊ, ਨਸਲ ਬਰੀਡ ਜਿੱਦਾਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਖੋਲੋ ਇਹਨੂੰ।
ਹਾਂਜੀ ਹਾਂਜੀ।
ਦੋਸਤੋ ਪਹਿਲਾ ਸੂਆ ਸੂਣ ਵਾਲੀ ਵਹਿੜ ਵੀਰ ਕਹਿੰਦਾ। ਦਿਨ ਅਜੇ ਦੋਸਤੋ ਖੜਦੀ ਹੈ ਸੱਤ ਅੱਠ, ਅਜੇ ਥਣ ਵਲਟ ਲਾਂ ਕਾਫੀ ਪਈਆਂ ਹਵਾਨੇ ਦੇ ਦੋਸਤੋ। ਦੁੱਧ ਵੀਰ ਕਹਿੰਦਾ ਵੀ ਪੰਦਰਾਂ ਸੋਲਾਂ ਕਿਲੋ ਮਜ਼ੇ ਨਾਲ ਚਵਾ ਦੂਗੀ। ਮੋੜ ਲਓ ਵੀਰ ਜੀ। ਕੱਦ ਕਾਠ ਦੋਸਤੋ ਬਰੀਡ ਵੀ ਚੰਗੀ ਹੈ, ਦਰਮਿਆਨੇ ਕੱਦ ਕਾਠ ਦੀ ਹੈ।
ਥਣ ਵੀ ਦੋਸਤੋ ਚੰਗਾ ਜੀ, ਟਾਈਮ ਪਿਆ ਸੂਣ ਦੇ ਵਿੱਚ, ਉਸ ਹਿਸਾਬ ਨਾਲ ਦੋਸਤੋ ਥਣ ਕਾਫੀ ਵਿਰਲ ਤੇ ਕਰੂਗੇ। ਹਾਂਜੀ ਵੀਰ ਜੀ,
ਇਹਦਾ ਵੀਰ ਜੀ ਬਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ ਜੀ।
ਮਾਨਤਾਨ ਹੋ ਜੂਗੇ।
ਹਾਂਜੀ, ਉਹਦੇ ਵਿੱਚੋਂ ਮਾਨਤਾਨ ਹੋਊਗਾ ਜ਼ਰੂਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਜੀ। ਇਹਦੇ ਬਾਰੇ ਆਓ ਜੀ।
ਹਾਂਜੀ,
ਹਾਂਜੀ ਵੀਰ ਜੀ,
ਇਹ ਵੀਰ ਜੀ ਦੂਜਾ ਸੂਆ ਵੈੜ ਦੀ ਹੋਣੀ ਹੈ ਜੀ।
ਸੋਹਣੀ ਹੈ।
ਬਸ ਦੋ ਚਾਰ ਦਿਨ ਦੀ ਕੱਚੀ, ਜ਼ਿਆਦਾ ਟਾਈਮ ਨਹੀਂ ਲੈਂਦੀ।
ਅੱਛਾ ਜੀ, ਕੀ ਰਿਕਾਰਡ ਦਾ ਪਹਿਲੇ ਸੂਏ ਦਾ?
ਹਾਂਜੀ, ਦੁੱਧ ਯਾਨੀ ਕਿ ਇਹ ਵੀ ਪੱਚੀ ਤੋਂ ਪਲੱਸ ਹੀ ਜਾਊਗੀ।
ਪੱਚੀ ਤੋਂ ਪਲੱਸ ਜਾਊਗੇ।
ਹਾਂਜੀ ਹਾਂਜੀ।
ਠੀਕ ਹੈ ਜੀ, ਖੋਲੋ ਉਹਨੂੰ ਵੀਰ ਜੀ। ਦੂਜਾ ਸੂਆ ਦੋਸਤੋ ਸੂਣ ਵਾਸਤੇ ਇਹ ਵੀ ਤਿਆਰ ਹੈ ਬਿਲਕੁਲ। ਦੁੱਧ ਵੀਰ ਇਹਦੀ ਵੀ ਪੱਚੀ ਤੋਂ ਪਲੱਸ ਹੀ ਉਮੀਦ ਕਰਦਾ ਵਾ। ਚੰਗੀ ਬਰੀਡ ਵਾਲੀ, ਚੰਗੇ ਕੱਦ ਕਾਠ ਦੀ ਹੈ। ਦੋਸਤੋ ਥਣ ਬੜਾ ਲਾਜਵਾਬ ਲੱਗਾ ਇਹਨੂੰ ਗਾਂ ਨੂੰ। ਮੋੜ ਲਓ ਵੀਰ ਜੀ। ਚੰਗਾ ਕੱਦ ਕਾਠ ਹੈ ਦੋਸਤੋ। ਮੌਸਮ ਦੋਸਤੋ ਅੱਜ ਥੋੜ੍ਹਾ ਜਿਹਾ ਧੁੰਦ ਵਾਲਾ ਕਰਕੇ ਵੀਰ ਨੇ ਪਸ਼ੂ ਨੁਹਾਏ ਨੂੰ ਮੈਨੂੰ ਇਸ ਥੋੜ੍ਹਾ ਜਿਹਾ ਮਾੜਾ ਜਿਹਾ ਹੈਗਾ। ਥਣ ਥੁਣ ਦੋਸਤੋ ਚੰਗਾ ਤਿਆਰ ਕਰੂਗੀ, ਅਜੇ ਟਾਈਮ ਪਿਆ ਏ।
ਆਹੋ, ਡਾਕਟਰ ਨੂੰ ਪਾਇਆ।
ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਵੀਰ ਜੀ ਇਹਦਾ ਪੈਂਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ।
ਠੀਕ ਹੈ ਜੀ।
ਹਾਂਜੀ
ਤੇ ਉਸ ਤੋਂ ਅੱਗੇ ਵੀਰ ਜੀ ਪਰਲੇ ਪਾਸੇ ਚੱਲੀਏ।
ਹਾਂਜੀ, ਇਹ ਪਰਲੇ ਬੰਨੇ। ਇਹ ਵੀਰ ਜੀ ਦੂਜੇ ਸੂਏ ਵੈੜ ਸੂਣੀ ਹੈ ਜੀ।
ਅੱਛਾ ਜੀ, ਕਿੰਨਾ ਕੁ
ਹਾਂਜੀ, ਪਿਛਲੇ ਸੂਏ ਯਾਨੀ ਕਿ ਇਹਨੇ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਹੈ।
ਐਤਕੀ ਕਿੰਨਾ ਕਰ ਜੂਗੀ?
ਐਰਕੀ ਵੀ ਚਲੋ ਉਮੀਦ ਸੇਵਾ ਦੇ ਹਿਸਾਬ ਨਾਲ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਹੀ ਜਾਊਗੀ।
ਸਤਾਰਾਂ ਅਠਾਰਾਂ ਕਰਨਾ ਚਾਹੀਦਾ। ਹਾਂਜੀ ਠੀਕ, ਕਿੰਨਾ ਕੁ ਟਾਈਮ ਪਿਆ?
ਹਾਂਜੀ ਹਾਂਜੀ, ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਕਿਉਂ ਬਹੁਤ ਹੀ ਮੀਡੀਅਮ ਵੱਛੀ ਹੈ, ਬਿਲਕੁਲ ਜਿੰਨੀ ਵੀ ਹੈਗੀ ਸੋਹਣੀ ਆ।
ਠੀਕ ਹੈ ਜੀ, ਸੋਹਣੀ ਹੈ, ਸੋਹਣੀ ਹੈ।
ਹਾਂਜੀ ਹਾਂਜੀ, ਇਹ ਵੀ ਪੰਜ ਸੱਤ ਦਿਨ ਹੀ ਖੜੂਗੀ ਜੀ।
ਕਿੰਨਾ ਟਾਈਮ ਖੜਦੀ ਜੀ? ਠੀਕ ਹੈ, ਖੋਲੋ ਨਹੀਂ ਵੀਰ ਜੀ।
ਹਾਂਜੀ,
ਦੋਸਤੋ ਇਹ ਵੀ ਵੱਛੀ ਦੂਜਾ ਸੂਆ ਸੂਣ ਵਾਸਤੇ ਤਿਆਰ ਹੈ। ਪਿਛਲੇ ਸੂਏ ਵੀਰ ਕਹਿੰਦਾ ਚੌਦਾਂ ਪੰਦਰਾਂ ਕਿਲੋ ਦੁੱਧ ਨੇ ਚਵਾਇਆ। ਅੱਡ ਦੋਸਤੋ ਚੰਗਾ ਤਿਆਰ ਕਰੀ ਜਾਂਦੀ ਹੈ, ਭਲਾਂ ਭੁਲਾਂ ਪਈਆਂ, ਇਸ ਕਰਕੇ ਥੋੜ੍ਹਾ ਜਿਹਾ ਮੋੜ ਲਓ ਵੀਰ ਜੀ। ਸਤਾਰਾਂ ਅਠਾਰਾਂ ਦੀ ਉਮੀਦ ਕਰਦਾ ਵੀਰ ਇਸ ਵਾਰ ਵੀ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਡਿਪੈਂਡ ਹੈ, ਜਿੱਦਾਂ ਦੀ ਸੇਵਾ ਕਰੋਗੇ ਉਦਾਂ ਦਾ ਦੁੱਧ ਚੋਲੋਗੇ। ਦਰਮਿਆਨੇ ਕੱਦ ਕਾਠ ਦੀ ਦੋਸਤੋ ਵੀ ਚੰਗੀ ਬਰੀਡ ਆ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਪਚਵੰਜਾ ਹਜ਼ਾਰ ਰੁਪਏ ਵੀਰ ਜੀ ਮੁੱਲ ਆ ਜੀ। ਹਾਂਜੀ ਹਾਂਜੀ, ਉਹ 'ਚੋਂ ਬਾਕੀ ਮਾਨਤਾਨ ਸਾਰੀਆਂ ਗਾਵਾਂ 'ਚ ਹੋਊਗਾ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ ਨਾ ਚੋ। ਠੀਕ ਹੈ, ਠੀਕ ਹੈ ਜੀ। ਇਹਦੇ ਬਾਰੇ ਦੱਸੋ ਵੀਰ ਜੀ।
ਹਾਂਜੀ ਹਾਂਜੀ, ਇਹ ਵੀਰ ਜੀ ਦੂਜਾ ਸੂਆ, ਇਹ ਵੀ ਵੈੜ ਸੂਣੀ ਹੈ ਜੀ।
ਅੱਛਾ ਜੀ, ਕਿੰਨਾ ਟਾਈਮ ਖੜਦੀ ਹੈ?
ਹਾਂਜੀ ਹਾਂਜੀ, ਇਹ ਵੀ ਪੰਜ ਸੱਤ ਦਿਨ ਲਊਗੀ ਸਾਰੀ ਜੀ, ਜ਼ਿਆਦਾ ਟਾਈਮ ਨਹੀਂ ਕੋਈ ਵੀ ਲਊਗੀ ਜਿੰਨੀ।
ਅੱਛਾ ਜੀ, ਕੀ ਰਿਕਾਰਡ ਇਹਦਾ ਪਿਛਲੇ ਸੂਬੇ ਦਾ?
ਇਹਦਾ ਪਿਛਲੇ ਸੂਏ ਦਾ ਜਿੰਨਾ ਆਪਾਂ ਲਈ ਉਹਨਾਂ ਨੇ ਦੱਸਿਆ ਆਪਾਂ ਨੂੰ ਚੌਦਾਂ ਪੰਦਰਾਂ ਲੀਟਰ ਆ, ਬਾਕੀ ਆਪਣੀ ਸੇਵਾ ਤੇ ਗਾੜੀ ਜਿੱਦਾਂ ਵੀ ਆ ਡਿਪੈਂਡ ਕਰਦਾ ਵਾ।
ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਦੋਸਤੋ ਦੂਜਾ ਸੂਆ ਸੂਣ ਵਾਸਤੇ ਵੱਛੀ ਵੀ ਤਿਆਰ ਹੈ। ਪਹਿਲੇ ਸੂਏ ਇਹਨੇ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਵੀਰਾਂ ਦਾ ਚਵਾਇਆ। ਉੱਚੇ ਲੰਮੇ ਕੱਦ ਕਾਠ ਦੀ ਹੈ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਪਿਆ ਵਾ, ਉਸ ਹਿਸਾਬ ਨਾਲ ਦੋਸਤੋ ਆਰਡਰ ਚੰਗਾ ਤਿਆਰ ਕਰੂਗੀ। ਮੋੜ ਲਓ ਵੀਰ ਜੀ। ਦੋਸਤੋ ਇਹ ਵੀ ਫੁੱਲ ਬਰੀਡ ਵਾਲੀ ਹੈ। ਥਣ ਦੋਸਤੋ ਬਹੁਤ ਵਧੀਆ ਲੱਗਾ ਨੂੰ। ਆਰਡਰ ਵੀ ਦੋਸਤੋ ਚੰਗਾ ਤਿਆਰ ਕਰੂਗੀ ਜੇ ਟਾਈਮ ਪਿਆ ਸੂਣ ਦੇ ਵਿੱਚ। ਸਤਾਰਾਂ ਅਠਾਰਾਂ ਲੀਟਰ ਦੀ ਵੀ ਉਮੀਦ ਕਰਦਾ ਇਸ ਸੂਏ। ਬਾਕੀ ਦੋਸਤੋ ਤੁਹਾਡੀ ਸੇਵਾ ਤੇ ਆ।
ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਬਵੰਜਾ ਹਜ਼ਾਰ ਰੁਪਏ ਵੀਰ ਜੀ ਮੁੱਲ ਆ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਬਾਕੀ ਕੋਈ ਵੀ ਗੱਭਣ ਗਾਂ ਦੀ ਥਾਣ ਹਵਾਨੇ ਦੀ ਆਪਣੀ ਪੂਰੀ ਗਾਰੰਟੀ ਹੋਏਗੀ।
ਫੋਲੋ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਸੂਣ ਤੱਕ।
ਇਸ ਤੋਂ ਅੱਗੇ ਵੀਰ ਜੀ ਦਿਖਾਈਏ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹਦੀ ਦੱਸੋ ਡਿਟੇਲ ਜੀ।
ਇਹਦੀ ਡਿਟੇਲ ਆ ਜੀ, ਦੂਜੇ ਸੂਏ ਸੂਣੀ ਵੈੜ ਇਹ ਵੀ, ਚੌਦਾਂ ਪੰਦਰਾਂ ਲੀਟਰ ਦੁੱਧ ਆਰਾਮ ਨਾਲ ਭਰੂਗੀ ਇਹ ਵੀ ਗਾਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਟਾਈਮ ਵੀਰ ਜੀ ਰਹਿੰਦਾ ਸੂਣ 'ਚ ਇਹਦੇ?
ਸੂਣ ਜਿਹੜੇ ਅੱਠ ਦਸ ਦਿਨ ਰਹਿੰਦੇ ਆ ਜੀ ਅਜੇ।
ਠੀਕ ਹੈ ਜੀ। ਪਿਛਲੇ ਸੂਏ ਰਿਕਾਰਡ ਦਾ ਪਤਾ ਕੋਈ ਇਹਦਾ?
ਪਿਛਲੇ ਸੂਏ ਘਰ ਵਾਲਿਆਂ ਦੇ ਕਹਿਣ ਮੁਤਾਬਕ ਹੀ ਆ ਜੀ ਚੌਦਾਂ ਪੰਦਰਾਂ ਲੀਟਰ ਉਹ ਦਿੱਤਾ ਹੈ, ਤੇ ਇੰਨਾ ਵੀ ਨਾਰਮਲ ਆਪਾਂ ਗਿਣ ਕੇ ਕਹਿ ਸਕਦੇ ਹਾਂ ਵੀ ਗਾੜੀ ਵੀ ਦਊਗੀ।
ਮਤਲਬ ਇੰਨਾ ਕੁ ਨੋਰਮਲ ਸੇਵਾ ਪਿਆ। ਠੀਕ ਹੈ, ਖੋਲੋ ਵੀਰ ਜੀ ਨੂੰ।
ਹਾਂਜੀ ਹਾਂਜੀ।
ਦੋਸਤੋ, ਇਹ ਵੀ ਵੱਛੀ ਦੂਜਾ ਸੂਆ ਸੂਣੀ ਹੈ, ਉੱਚੇ ਲੰਬੇ ਕੱਦ ਕਾਠ ਦੀ ਹੈ। ਅਜੇ ਸੂਣ ਦੇ ਵਿੱਚ ਦੋਸਤੋ ਇਹਦੇ ਵੀ ਟਾਈਮ ਪਿਆ ਵਾ, ਉਸ ਹਿਸਾਬ ਨਾਲ ਹਵਾਨਾ ਚੰਗਾ ਤਿਆਰ ਕਰੂਗੀ ਵੀ। ਚੌਦਾਂ ਪੰਦਰਾਂ ਕਿਲੋ ਵੀਰ ਕਹਿੰਦਾ ਪਿਛਲੇ ਸੂਏ ਦੁੱਧ ਨੇ ਚਵਾਇਆ। ਮੋੜ ਲਓ ਵੀਰ ਜੀ। ਸਤਾਰਾਂ ਅਠਾਰਾਂ ਦੀ ਵੀਰ ਉਮੀਦ ਕਰਦਾ ਇਸ ਵਾਰੀ।
ਆਹ ਅਸੀਂ ਬਾਹਰ ਲੈ ਆਏ।
ਦੋਸਤੋ, ਆਰਡਰ ਚੰਗਾ ਤਿਆਰ ਕਰਨ ਲਈ ਵੀ ਸੂੰਦਿਆਂ ਤੱਕ ਦੋਸਤੋ ਕਾਫੀ ਆਰਡਰ ਤਿਆਰ ਵੱਡਾ ਤਿਆਰ ਕਰੂਗੇ ਜੇ। ਵਲ ਢਿੱਲਾਂ ਕਾਫੀ ਪਈਆਂ ਹਵਾਨੇ ਵਿੱਚ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ ਰੁਪਏ ਕਰਦੇ ਆ ਜੀ।
ਪੰਜਾਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਉਹ 'ਚੋਂ ਮਾਨਤਾਨ ਜਿਸ ਤਰ੍ਹਾਂ ਵੀ ਆ, ਸਾਰੀਆਂ ਗਾਵਾਂ 'ਚ ਹੋਊਗਾ ਜ਼ਰੂਰ, ਕੋਈ ਵੀ ਆਊਗਾ ਤੇ।
ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਸ ਤੋਂ ਅੱਗੇ?
ਇਸ ਤੋਂ ਅੱਗੇ ਇਹ ਗਾਂ ਸੂਈ ਆ ਜੀ, ਇਹ ਥੱਲੇ ਸਤਾਰਾਂ ਅਠਾਰਾਂ ਲੀਟਰ ਜੇ ਬੋਲਾ ਹੀ ਆ।
ਅੱਛਾ ਜੀ, ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਹਾਂਜੀ, ਬੱਚਾ ਵੱਛਾ ਜੀ। ਹਾਂਜੀ ਹਾਂਜੀ, ਬੱਚਾ ਹੈਗਾ ਜੀ, ਮੌਜੂਦ ਆ।
ਅੱਛਾ, ਠੀਕ ਹੈ ਜੀ। ਬੱਚਾ ਹੈਗਾ ਨਾ ਮਗਰ? ਠੀਕ ਹੈ, ਠੀਕ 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 ਹੈ, ਠੀਕ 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 ਹੈ।
ਇਹ ਸੂ- ਸੂਈ ਨੂੰ ਦਸ ਦਿਨ ਹੋਏ ਆ। ਹਾਂਜੀ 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 ਹਾਂਜੀ।
ਨਹੀਂ, ਉਹ ਕਈ ਵਾਰ ਫਿਰ ਪੁੱਛਣਾ ਪੈਂਦਾ ਨਾ ਵੀ।
ਨਹੀਂ ਨਹੀਂ, ਹੈਗਾ ਹੈਗਾ ਬੱਚਾ ਹੈਗਾ ਜੀ।
ਇਹਨੂੰ ਵੀਰ ਜੀ ਖੋਲੀ ਹੈ ਕਰੇ, ਖੋਲ ਕੇ ਵਿਖਾਈਏ ਇਹਨੂੰ। ਦੂਜਾ ਸੂਆ ਦੋਸਤੋ ਸੂਈ ਹੈ ਵੀ, ਸਤਾਰਾਂ ਅਠਾਰਾਂ ਕਿਲੋ ਵੀਰ ਕਹਿੰਦਾ ਦੁੱਧ ਦੇ ਥੱਲੇ ਤਿਆਰ ਹੈ। ਬੱਚਾ ਇਹਨੇ ਵੱਛਾ ਦਿੱਤਾ ਦੋਸਤੋ। ਇਹ ਵੀ ਦੋਸਤੋ ਚੰਗੇ ਕੱਦ ਕਾਠ ਦੀ। ਥਣ ਹਵਾਨਾ ਦੋਸਤੋ ਇਹਨੇ ਵੀ ਚੰਗਾ ਤਿਆਰ ਕੀਤਾ। ਵੀਰ ਜੀ, ਦੁੱਧ ਵਧੂਗੀ ਹੋਰ ਇਹ?
ਦੁੱਧ ਵਧੂਗੀ ਜੀ, ਦਸ ਦਿਨ ਹੋਏ ਸੂਈ ਨੂੰ। ਬਾਕੀ ਇਹ ਠੰਡ ਵੀ ਤੁਹਾਡੇ ਸਾਹਮਣੇ ਅੱਜ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਅੱਜ ਧੁੰਦ ਪਈ ਕਾਫੀ ਜ਼ਿਆਦਾ।
ਹਾਂਜੀ, ਅਜੇ ਧੁੱਪ ਤਾਂ ਮਾਸਾ ਵੀ ਨਹੀਂ ਲੱਗੀ ਨਹੀਂ, ਇਸ ਕਰਕੇ ਗਾਵਾਂ ਨਵਾਈਆਂ ਵੀ ਨਹੀਂ ਗਈਆਂ ਜਾਂਦੀਆਂ ਦਰ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ। ਇਹਦਾ ਕੀ ਮੁੱਲ ਕਰਦੇ ਵੀਰ ਜੀ?
ਹਾਂਜੀ, ਬਾਕੀ ਇਹਦਾ ਮੁੱਲ ਬਵੰਜਾ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਠੀਕ ਹੈ ਦੋਸਤੋ, ਇਹ ਬੱਚਾ ਉਸ ਗਾਂ ਦਾ ਵੱਛਾ ਦਿੱਤਾ ਨੇ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਜੀ।
ਇਹ ਵੀਰ ਜੀ ਅੱਜ ਗਾਂ ਸੂਈ ਸਵੇਰ ਦੀ, ਇਹ ਦੂਜੇ ਸੂਏ ਸੂਈ ਆ ਜੀ।
ਕਿੰਨਵਾਂ ਸੂਆ ਸੂਈ ਜੀ? ਅੱਛਾ ਜੀ,
ਜੇਰ ਜੂਰ ਇਹਦੀ ਚੰਗੀ ਤਰ੍ਹਾਂ ਕੰਪਲੀਟ ਪੈ ਗਈ ਆ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਅਜੇ ਜਾਣੀ ਕਿ ਸਵੇਰੇ ਆਪਾਂ ਇਹਦੀ ਇੱਕ ਚਵਾਈ ਕੀਤੀ, ਤਿੰਨ ਕੁ ਲੀਟਰ ਦੁੱਧ ਕੱਢਿਆ, ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਕਿਉਂ ਤੁਹਾਨੂੰ ਪਤਾ ਪੂਰੀ ਸਾਫ਼ ਨਹੀਂ ਕਰਦੇ, ਠੰਡ ਦਾ ਮੌਸਮ ਆ।
ਤੇ ਠੀਕ ਹੈ ਜੀ। ਹਾਂਜੀ ਹਾਂਜੀ। ਤੇ ਕਿੰਨਾ ਕੁ ਚਵਾ ਦੂ ਵੀਰ ਜੀ ਦੁੱਧ?
ਹਾਂਜੀ ਹਾਂਜੀ। ਦੁੱਧ ਇਹ ਚੌਦਾਂ ਪੰਦਰਾਂ ਲੀਟਰ ਚਵਾਊਗੀ ਜੀ।
ਚਵਾ ਦੂਗੀ ਜੀ।
ਹਾਂਜੀ, ਆਰਾਮ ਨਾਲ ਚਵਾਊਗੀ ਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਵੱਛਾ ਜੀ ਇਹਦਾ ਵੀ।
ਠੀਕ ਹੈ ਜੀ, ਖੋਲੋ ਵੀਰ ਜੀ ਇਹਨੂੰ ਇੱਕ ਵਾਰੀ।
ਹਾਂਜੀ ਹਾਂਜੀ।
ਦੋਸਤੋ, ਦੂਜਾ ਸੂਆ ਸੂਈ ਹੈ, ਅੱਜ ਸਵੇਰ ਦੀ ਸੂਈ। ਵੀਰ ਕਹਿੰਦਾ ਸਵੇਰੇ ਤਿੰਨ ਕਿਲੋ ਬੋਲਾ ਚੋਇਆ ਵਾ। ਦੋਸਤੋ, ਉਸ ਹਿਸਾਬ ਨਾਲ ਤੁਹਾਨੂੰ ਪਤਾ ਅੱਜ ਖਾਲੀ ਨਹੀਂ ਕੀਤੀ। ਚੌਦਾਂ ਪੰਦਰਾਂ ਕਿਲੋ ਦੀ ਉਮੀਦ ਕਰਦਾ ਵੀਰ। ਬੱਚਾ ਨੇ ਵੱਛਾ ਦਿੱਤਾ ਦੋਸਤੋ। ਵੱਛਾ ਉਹ ਸਾਹਮਣੇ ਗਾੜੀ ਬੱਧਾ
ਹਾਂ, ਜਿਹੜੀ ਖੁੱਦੀ ਬੰਨੀ ਯਾਰ
ਵੱਛਾ ਦੋਸਤੋ, ਤੁਹਾਨੂੰ ਲਾਗ ਤੋਂ ਦਿਖਾ ਦਿੰਦੇ ਕਰੀ। ਆਹ ਬੱਚਾ ਦਾ
ਆ ਦੇ ਬੱਚਾ ਨੂੰ
ਤੋਰ ਦੋ ਵੀਰ ਜੀ ਨੂੰ।
ਆ ਜਾ।
ਦੋਸਤੋ, ਸੱਜਰ ਸੂਈ ਹੋਣ ਕਰਕੇ ਥੋੜੀ ਜਿਹੀ ਲੱਪੇ ਦੇ ਵਿੱਚ ਆ।
ਮੋੜ ਲਓ ਵੀਰ ਜੀ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਵੀਰ ਜੀ ਮੁੱਲ ਬਵੰਜਾ ਹਜ਼ਾਰ ਰੁਪਈਆ ਜੀ। ਹਾਂਜੀ ਹਾਂਜੀ ਹਾਂਜੀ।
ਬਵੰਜਾ ਹਜ਼ਾਰ ਰੁਪਏ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਵੀਰ ਜੀ ਹੋਰ ਕੋਈ?
ਇਸ ਤੋਂ ਅੱਗੇ ਉਹ ਗੱਭਣ ਗਾਂ ਹੈ।
ਹਾਂਜੀ ਵੀਰ ਜੀ, ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਇਹ ਵੀ ਦੂਜਾ ਸੂਆ ਸੂਗੀ ਜੀ।
ਕਿੰਨਾ ਕੁ ਟਾਈਮ ਖੜਦੀ ਹੈ?
ਇਹ ਵੀਰ ਜੀ ਇਹ ਦਸ ਬਾਰਾਂ ਦਿਨ ਲੈ ਜਾਊਗੀ।
ਅੱਛਾ ਜੀ, ਕੀ ਰਿਕਾਰਡ ਪਿਛਲੇ ਸੂਏ ਦਾ?
ਹਾਂਜੀ ਹਾਂਜੀ। ਰਿਕਾਰਡ ਪਿਛਲੇ ਸੂਏ ਦਾ ਜੀ ਚੌਦਾਂ ਪੰਦਰਾਂ ਲੀਟਰ ਐ ਕੀ ਆਪਾਂ ਕਹਿ ਸਕਦੇ ਸੋਲਾਂ ਸਤਾਰਾਂ ਲੀਟਰ ਦੇ ਦੂਗੀ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਖੋਲੋ ਵੀਰ ਜੀ ਇਹਨੂੰ। ਦੋਸਤੋ, ਜੇ ਹਫਤਾ ਪਿਆ ਤੇ ਸੂਣ ਦੇ ਵਿੱਚ, ਦੂਜਾ ਸੂਆ ਸੂਣੀ ਹੈ। ਪਹਿਲੇ ਸੂਏ ਵੀਰ ਕਹਿੰਦਾ ਇਹਨੇ ਚੌਦਾਂ ਪੰਦਰਾਂ ਕਿਲੋ ਚਵਾਇਆ ਹੈ। ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜਾਊਗਾ ਤੇ ਇਹ ਕਿ ਦੋਸਤੋ ਸਤਾਰਾਂ ਅਠਾਰਾਂ ਕਿਲੋ ਮਜ਼ੇ ਨਾਲ ਚਵਾ ਸਕਦੀ ਹੈ। ਕੱਦ ਕਾਠ ਦੀ ਚੰਗੀ ਹੈ, ਹਵਾਨਾ ਵੀ ਚੰਗਾ ਤਿਆਰ ਕਰਨ ਦੀ। ਮੋੜ ਲਓ ਵੀਰ ਜੀ। ਥਣ ਥੁਣ ਦੋਸਤੋ ਚੰਗਾ ਤਿਆਰ ਕਰੂਗੀ, ਅਜੇ ਕਾਫੀ ਵਾਲ ਢਿੱਲਾਂ ਪਈਆਂ ਹਵਾਨੇ ਵਿੱਚ, ਠੰਡੀ ਸੀਲ ਹੈ ਦੋਸਤੋ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ ਜੀ। ਹਾਂਜੀ ਹਾਂਜੀ।
ਪੰਤਾਲੀ ਹਜ਼ਾਰ ਰੁਪਈਆ। ਠੀਕ ਹੈ ਵੀਰ ਜੀ।
ਬਾਕੀ ਮੌਕੇ ਤੇ ਜਿੱਦਾਂ ਵੀ ਮਾਨਤਾਨ ਹੋਊਗਾ ਸਰ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ।
ਹੋਰ ਕੁਝ ਕਹਿਣਾ ਚਾਹੁੰਦੇ ਵੀਰ ਜੀ?
ਬਸ ਜੀ ਇਹੋ ਹੀ ਆ ਜੀ, ਜੇ ਕੋਈ ਗਾਹਕ ਦੂਰੋਂ ਵੀ ਆਉਂਦਾ, ਆਪਣੇ ਕੋਲ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ।
ਹਾਂਜੀ,
ਦੋ ਟਾਈਮ ਤਿੰਨ ਟਾਈਮ ਰਹਿ ਕੇ ਆਪਣੀ ਤਸੱਲੀ ਕਰਕੇ ਚੋ ਕੇ ਫਿਰ ਖੜ ਸਕਦਾ ਗਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਵੀਰ ਜੀ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਇੰਨੀਆਂ ਗਾਵਾਂ ਦਿਖਾਈਆਂ। ਵੀਰ ਦਾ ਦੋਸਤੋ ਵਪਾਰ ਦਾ ਕੰਮ ਹੈ, ਰੂਟੀਨ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਵੀਰ ਕੋਲ, ਆਊਟ ਆਫ ਸਟੇਟ ਵੀਰ ਜਾਂਦੇ ਪਸ਼ੂ ਲੈ ਕੇ। ਸੋ ਦੋਸਤੋ, ਵੀਰ ਨੇ ਕਿਹਾ ਵਾ ਵੀ ਇੱਥੇ ਆਪਣੇ ਕੋਲ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਵਾ, ਜਿਹੜੇ ਕੋਈ ਵੀਰ ਦੂਰੋਂ ਵੀ ਆਉਂਦਾ। ਸੋ ਦੋਸਤੋ, ਇੱਥੇ ਆ ਕੇ ਤਸੱਲੀ ਕਰਕੇ ਆਪਣੇ ਪਸ਼ੂ ਖਰੀਦਿਆ ਕਰੋ। ਵੀਡੀਓ ਨੂੰ ਦੇਖਣ ਲਈ ਪੂਰਾ ਬਹੁਤ ਬਹੁਤ ਧੰਨਵਾਦ ਜੀ।